ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਅੱਜ ਦੀ ਦੌਰ ਦੇ ਵਿੱਚ ਕਿੱਥੇ ਵੇਖ ਰਹੇ ਹੋ? ਜਿਵੇਂ ਪਹਿਲਾਂ ਤਾਂ ਆਪਾਂ ਵੇਖਦੇ ਸੀਗੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੀ ਕੁਰਬਾਨੀਆਂ ਵਾਲੀ ਪਾਰਟੀ ਸੀਗੀ, ਪਰ ਹੁਣ ਇੱਕ ਧੜੇ ਦੇ ਵਿੱਚ ਹੀ ਰਹਿ ਗਈ ਹੈ। ਹੁਣ ਤੁਸੀਂ ਇਹਨਾਂ ਦੋਵਾਂ ਦੇ ਵਿੱਚ ਕੀ ਅੰਤਰ ਕੀ ਵੇਖਦੇ ਹੋ?
ਖਾਲਸਾ ਜੀ, ਸਭ ਤੋਂ ਪਹਿਲਾਂ ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਜਦੋਂ ਅਸੀਂ ਸ਼ਬਦ ਗੁਰੂ ਤੇ ਸਿੱਖੀ ਸਿਧਾਂਤ ਨਾਲ ਟੁੱਟ ਗਏ ਨਾ, ਤਾਂ ਫਿਰ ਸਾਡੇ ਦੇ ਵਿੱਚ ਜਿਹੜੀ ਹੈ ਨਾ ਜੀ ਚੌਧਰ ਦੀ, ਮੈਂ ਦੀ, ਹਉਮੈ ਦੀ ਭਾਵਨਾ ਆ ਗਈ ਹੈ।
ਜੀ ਜੀ, ਜੀ
ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ ਸੀ ਨਾ ਜੀ, ਤਾਂ ਉਦੋਂ ਸਿੱਖ ਪੰਥ ਵਾਸਤੇ ਉਹਨਾਂ ਦੀਆਂ ਬੁਲੰਦੀਆਂ ਪ੍ਰਾਪਤੀਆਂ, ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਾਈ ਗਈ ਸੀ।
ਹੂੰ ਜੀ।
ਤਾਂ ਉਹਦੇ ਵਿੱਚ ਕੋਈ ਨਿੱਜ ਦੀ ਭਾਵਨਾ ਨਹੀਂ ਸੀ ਉਦੋਂ।
ਹੂੰ
ਹੁਣ ਕੀ ਹੈ ਕਿ ਹੁਣ ਜਿਹੜੇ ਅੱਜ ਆਪਦੇ ਆਪ ਨੂੰ ਅਕਾਲੀ ਦੱਸਦੇ ਆ, ਸੋ ਕਾਲਡ ਅਕਾਲੀ ਦਲ, ਉਹਨਾਂ ਦੇ ਵਿੱਚ ਨਿੱਜ ਦੀ ਭਾਵਨਾ ਹੈ।
ਹੂੰ
ਤਾਂ ਉਹਨਾਂ ਨੂੰ ਉਹ ਕੀ ਹੈ ਵੀ ਉਹ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਖਬਰਾਂ ਬਟੋਰਨ ਵਾਸਤੇ ਤੇ ਲੋਕਾਂ ਦੀਆਂ ਸਿੰਪਥੀਜ਼ ਲੈਣ ਵਾਸਤੇ ਬਿਆਨ ਦਾਗ ਦਿੰਦੇ ਆ, ਠੀਕ ਹੈ, ਅਕਾਲੀ ਦਲ ਐਂ ਆ, ਅਕਾਲੀ ਦਲ ਐਂ ਆ। ਪਰ ਅਸੀਂ ਕੀ ਹੈ, ਕੁਛ ਨਿੱਜ, ਕੁਛ ਬੰਦਿਆਂ ਦੀ ਖਾਤਰ ਸਾਰੇ ਅਕਾਲੀ ਦਲ ਨੂੰ ਜਿਹੜੀ ਹੈਗੀ ਸੰਗਤ ਮਾੜਾ ਸਮਝਣ ਲੱਗ ਪਈ।
ਜੀ।
ਤਾਂ ਉਸ ਟਾਈਮ ਜਦੋਂ ਅਕਾਲੀ ਦਲ ਦੀ ਸਥਾਪਨਾ ਹੋਈ ਤਾਂ ਉਹਨਾਂ ਦੀ ਭਾਵਨਾ ਨਿੱਜ ਦੀ ਭਾਵਨਾ ਨਾ ਹੋ ਕੇ ਪੰਥ ਦੀ ਭਾਵਨਾ ਸੀ। ਪੰਥ ਕਿਵੇਂ ਉੱਚਾ ਹੋਏਗਾ, ਪੰਥ ਦੇ ਵਿੱਚ ਚੜ੍ਹਦੀ ਕਲਾ ਕਿਵੇਂ ਰਹੇਗੀ, ਉਸ ਵਾਸਤੇ ਕੰਮ ਕੀਤਾ ਜਾਂਦਾ ਸੀ।
ਜੀ ਹੂੰ
ਅੱਜ ਦੇ ਅਕਾਲੀ ਦਲ ਦੇ ਜਿਹੜੇ ਮੈਂਬਰ ਕਹਿ ਲਓ, ਪ੍ਰਧਾਨ ਕਹਿ ਲਓ, ਜੋ ਵੀ ਉਹਨਾਂ ਨਾਲ ਜੁੜੇ ਹੋਏ, ਉਹਨਾਂ ਵਿੱਚ ਨਿੱਜ ਦੀ ਭਾਵਨਾ, ਅਸੀਂ ਸਰਪੰਚੀ ਕਿਵੇਂ ਲੈਣੀ, ਅਸੀਂ ਚੇਅਰਮੈਨੀ ਕਿਵੇਂ ਲੈਣੀ ਹੈ, ਅਸੀਂ ਅਖਬਾਰਾਂ ਦੇ ਵਿੱਚ ਮੀਡੀਆ ਦੀ ਖਬਰਾਂ ਕਿਵੇਂ ਬਣਨੀਆਂ ਆ। ਤਾਂ ਅੱਜ ਦੀ ਇਹ ਸਿਰਫ ਸਾਰਾ ਦਾ ਸਾਰਾ ਇਹ ਕਾਰਨ ਹੈ ਕਿ ਅਸੀਂ ਸਿੱਖੀ ਸਿਧਾਂਤਾਂ ਨਾਲ ਟੁੱਟ ਗਏ, ਨਿੱਜ ਦੀ ਭਾਵਨਾ ਨਾਲ ਜੁੜ ਗਏ।
ਹੂੰ
ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਹਮ ਰਾਖਤ ਪਾਤਸ਼ਾਹੀ ਦਾਵਾ, ਪਰ ਇੱਥੇ ਕੀ ਹੈ ਵੀ ਮੈਂ ਰਾਖਤ ਪਾਤਸ਼ਾਹੀ ਦਾਵਾ, ਮੇਰੀ ਚੜ੍ਹਤ ਰਹੇ।
ਜੀ। ਜਿੱਥੇ ਸ਼੍ਰੋਮਣੀ ਅਕਾਲੀ ਦਲ ਲਈ ਜਿਹੜਾ ਕੱਲ੍ਹ ਦਾ ਦਿਨ ਹੈ ਉਹ ਬੜਾ ਵੱਡਾ ਤੇ ਬੜਾ ਮਹਾਨ ਦਿਨ ਹੈ, ਕਿਉਂਕਿ ਕੱਲ੍ਹ ਉਹਨਾਂ ਨੂੰ ਨਵਾਂ ਪ੍ਰਧਾਨ ਮਿਲਣਾ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਹੀ ਪ੍ਰਧਾਨ ਬਣਾਇਆ ਜਾਏਗਾ ਦੁਬਾਰਾ। ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਬਣੇਗਾ। ਇਹ ਤਾਂ ਫਿਰ ਜਿਵੇਂ ਇੱਕ ਹੀ ਧੜੇ ਵਿੱਚ ਰਹਿ ਜਾਏਗਾ।
ਹਾਂ
ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜਦੋਂ ਜੋ ਪਹਿਲਾਂ ਅਸੀਂ ਜੋ ਨਤੀਜੇ ਵੇਖ ਚੁੱਕੇ ਹਾਂ ਨਾ, ਇੱਕ ਪ੍ਰਧਾਨਗੀ ਪ੍ਰਧਾਨ ਵੇਖ ਕੇ ਜੋ ਅਸੀਂ ਪਹਿਲਾਂ ਨਤੀਜੇ ਵੇਖ ਲਏ, ਆਉਣ ਵਾਲੇ ਨਤੀਜੇ ਇਸ ਤੋਂ ਵੀ ਗੰਭੀਰ ਹੋਣ ਵਾਲੇ ਆ।
ਹੂੰ ਜੀ
ਇੰਗਲਿਸ਼ ਦਾ ਇੱਕ ਕੋਟ ਹੈ, sorry is nothing if you not change your mind. ਕਹਿਣ ਦਾ ਭਾਵ ਹੈ ਕਿ ਇੱਕ ਸੌਰੀ ਲਫ਼ਜ਼ ਹੈ ਜਿਹੜਾ ਆ, ਜਾਂ ਮਾਫੀ ਇੱਕ ਲਫ਼ਜ਼ ਹੈ, ਉਹ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਤੁਸੀਂ ਆਪਣੇ ਵਿੱਚ ਕੋਈ ਬਦਲਾਅ ਨਹੀਂ ਕਰਦੇ।
ਹੂੰ
ਤਾਂ ਹੁਣ ਇੱਥੇ ਵੀ ਇਹੀ ਕੰਡੀਸ਼ਨ ਢੁਕਦੀ ਹੈ। ਜੇ ਦੇਖਿਆ ਜਾਵੇ, ਮਾਫੀ ਮੰਗੀ, ਨਾਲ ਦੀ ਨਾਲ ਹੀ ਸ੍ਰੀ ਮੁਕਤਸਰ ਸਾਹਿਬ ਵਿਸਾਖੀ, ਸ੍ਰੀ ਮੁਕਤਸਰ ਸਾਹਿਬ ਮਾਘੀ ਵਾਲੇ ਪ੍ਰੋਗਰਾਮ ਦੇ ਵਿੱਚ ਜਾ ਕੇ ਬੜਾ ਕੁਛ ਉਹਨਾਂ ਨੇ ਬਿਆਨਬਾਜ਼ੀ ਬਦਲੀ। ਕਿੱਥੇ ਉਹ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ 'ਚ ਗਏ, ਮਾਫੀ ਮੰਗੀ, ਆਪਣੇ ਗੁਨਾਹ ਕਬੂਲੇ, ਪਰ ਕਿੱਥੇ ਥੋੜੇ ਦਿਨਾਂ ਬਾਅਦ ਹੀ ਮੁਕਤਸਰ ਸਾਹਿਬ ਵਿਖੇ ਉਹਨਾਂ ਮਾਫੀਨਾਮੇ ਨੂੰ ਕਹਿ ਲਓ ਦੱਸਤਾ ਵੀ ਮਤਲਬ ਅਸੀਂ ਤਾਂ ਮੰਗ ਲਈ ਮਾਫੀ।
ਜੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਕੁਝ ਸਮਾਂ ਨਹੀਂ ਦੇਣਾ ਚਾਹੀਦਾ ਹੈਗਾ ਕਿ ਥੋੜਾ ਸਮਾਂ ਉਹਨਾਂ ਨੂੰ ਦੇਖ ਲਈਏ, ਫਿਰ ਆਪਾਂ ਕੋਈ ਫੈਸਲਾ ਲਈਏ?
ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਆਪਾਂ ਵੀ ਉਹਨਾਂ ਨੂੰ ਪ੍ਰਧਾਨਗੀ ਇੱਕ ਵਾਰੀ ਹੋਰ ਦੇ ਕੇ ਫਿਰ ਦੇਖ ਲੈਣੇ ਚਾਹੀਦੇ ਨਤੀਜੇ?
ਜੀ, ਆਹ ਸੰਗਤ ਦੀ ਸਵਾਲ ਸੀ ਕਿ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਇੱਕ ਵਾਰੀ ਪ੍ਰਧਾਨਗੀ ਦੇ ਕੇ ਦੇਖ ਲੈਂਦੇ ਹਾਂ ਕਿ ਮੁੜ ਆਪਾਂ ਨੂੰ ਕੀ ਰਿਜ਼ਲਟ ਮਿਲਦਾ ਹੈ।
ਜੀ ਲੰਘੇ ਗਵਾਚਿਆ ਸਮਾਂ ਕਦੇ ਹੱਥ ਨਹੀਂ ਆਉਂਦਾ। ਜੋ ਸਮਾਂ ਪਹਿਲਾਂ ਵੀ ਲੰਘ ਗਿਆ ਉਹ ਹੱਥ ਨਹੀਂ ਆਇਆ।
ਜੀ।
ਠੀਕ ਹੈ, ਹੁਣ ਅੱਗੇ ਵੀ ਨਹੀਂ ਹੋਣਾ। ਸੰਗਤ ਨੇ ਪਹਿਲਾਂ ਬਹੁਤ ਸਮਾਂ ਵੀ ਦਿੱਤਾ ਆ। ਮੈਂ ਚਲੋ ਠੀਕ ਹੈ, ਜਦੋਂ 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 ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਜਦੋਂ ਉਹਨਾਂ ਨੇ ਮਾਫੀ ਮੰਗੀ ਸੀ ਨਾ, ਤਾਂ ਸਾਰੀ ਸਿੱਖ ਸੰਗਤ ਹੀ ਇਹ ਗੱਲ ਕਹਿ ਰਹੀ ਸੀ ਵੀ ਠੀਕ ਹੈ, ਹੁਣ ਚਲੋ ਇਹਨਾਂ ਨੇ ਆਪਣੇ ਸਿਧਾਂਤਾਂ ਵੱਲ ਮੁੜਨਗੇ।
ਜੀ ਜੀ
ਸਾਨੂੰ ਹੁਣ ਵੀ ਉਮੀਦ ਹੈ ਵੀ ਇਹ ਸਿਧਾਂਤਾਂ ਵੱਲ ਮੁੜਨ, ਪਰ ਨਿਰਪੱਖ ਹੋ ਕੇ ਸਿੱਖੀ ਸਿਧਾਂਤਾਂ ਵੱਲ ਮੁੜਨ, ਨਾ ਕਿ ਆਪਦੀ ਨਿੱਜ ਨੂੰ ਵੇਖਣ। ਠੀਕ ਹੈ, ਜੇ ਆਪਾਂ ਬਾਗੀ ਧੜੇ ਤੇ ਦੂਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਕੋਈ ਬਾਗੀ ਧੜਾ ਵੀ ਦੁੱਧ ਧੋਤਾ ਨਹੀਂ ਹੈ।
ਜੀ ਜੀ
ਠੀਕ ਹੈ, ਜੇ ਆਪਾਂ ਉਹ ਸੁਖਬੀਰ ਸਿੰਘ ਬਾਦਲ ਜੀ ਨੂੰ ਤਜਰਬਾ ਹੈ ਆਵਦੀ ਜ਼ਿੰਦਗੀ ਦਾ, ਅਕਾਲੀ ਦਲ ਦੀ ਪ੍ਰਧਾਨਗੀ ਦਾ, ਹੋ ਸਕਦਾ ਉਹ ਅਕਾਲੀ ਦਲ ਨੂੰ ਬਾਕੀਆਂ ਨਾਲੋਂ ਬਿਹਤਰ ਤਰੀਕੇ ਨਾਲ ਚਲਾ ਸਕਣ।
ਜੀ
ਜੇ ਆਪਾਂ ਪ੍ਰਧਾਨਗੀ ਕਿਸੇ ਹੋਰ ਨੂੰ ਵੀ ਦਿੰਦੇ, ਹੋ ਸਕਦਾ ਆ, ਪਰ ਇੱਕ ਪਾਰਟੀ ਦੇ ਤੌਰ ਤੇ ਸ਼ਾਇਦ ਚਲਾ ਸਕਣ ਪਾਰਟੀ ਦੇ ਤੌਰ ਤੇ, ਪਰ ਜੇ ਆਪਾਂ ਸਿੱਖੀ ਸਿਧਾਂਤਾਂ ਦੇ ਤੌਰ ਤੇ ਗੱਲ ਕਰੀਏ ਤਾਂ ਪਾਰਟੀ ਨੂੰ ਨਹੀਂ ਚਲਾਇਆ ਜਾ ਸਕਦਾ।
ਬਿਲਕੁਲ ਠੀਕ ਹੈ ਜੀ।
ਹਾਂਜੀ, ਤਾਂ ਠੀਕ ਹੈ, ਸੰਗਤ ਅਗਰ ਸੰਗਤ ਦੀ ਸਹਿਮਤੀ ਹੈ, ਜੇ ਇਹਨਾਂ ਨੇ ਸੰਗਤ ਦੀ ਸਹਿਮਤੀ ਹੈ ਪ੍ਰਧਾਨਗੀ ਦਿੱਤੀ ਜਾ ਰਹੀ ਹੈ, ਪਰ ਮੈਂ ਕਹਿੰਦਾ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਗੁਰੂ ਸਾਹਿਬ ਇਹਨਾਂ ਨੂੰ ਸੁਮੱਤ ਬਖਸ਼ਣ ਤੇ ਸਿੱਖੀ ਸਿਧਾਂਤਾਂ ਦੇ ਉੱਪਰ ਸਿੱਖਾਂ ਦੀ ਪਹਿਲ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਉੱਪਰ ਲੈ ਕੇ ਆਉਣ ਤੇ ਪਾਰਟੀ ਨੂੰ ਸਿਰਫ ਪਾਰਟੀ ਨਾ ਗਿਣਨ, ਇੱਕ ਪੋਲੀਟੀਕਲ ਪਾਰਟੀ ਨਾ ਗਿਣਨ। ਬੜੀ ਬੜੀ ਜ਼ਿਆਦਾ ਜਿਹੜੀ ਹੈ ਉਹ ਮਨ ਦੇ ਵਿੱਚ ਕਈ ਵਾਰੀ ਦੁੱਖ ਹੁੰਦਾ ਹੈ ਕਿ ਇਹਨਾਂ ਨੇ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਹੀ ਜਾਣਿਆ ਹੈ, ਜਦ ਕਿ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ। ਤੇ ਹੁਣ ਵੀ ਉਮੀਦ ਕਰਦੇ ਹਾਂ ਕਿ ਜੇਕਰ ਦੁਬਾਰਾ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਅਕਾਲੀ ਦਲ ਨੂੰ ਇੱਕ ਪੋਲੀਟੀਕਲ ਪਾਰਟੀ, ਇਕੱਲੀ ਪੋਲੀਟੀਕਲ ਪਾਰਟੀ ਨਾ ਸਮਝਦੇ ਹੋਏ ਪੰਥਕ ਪਾਰਟੀ ਦੇ ਤੌਰ ਤੇ ਉਹਦੇ ਵਿੱਚ ਵਿਚਰਨਗੇ।
ਜੀ। ਜੀ। ਇੱਕ ਨਾ ਸਿੰਘ ਜੀ, ਜਿਵੇਂ ਥੋੜੇ ਦਿਨ ਪਹਿਲਾਂ ਵੀ ਜਾਂ ਕੁਝ ਮਹੀਨੇ ਪਹਿਲਾਂ ਹੀ ਇੱਕ ਨਾ ਗਿਆਨੀ ਜੀ ਦਾ ਬਿਆਨ ਆਇਆ ਸੀਗਾ ਦੀਵਾਨ ਹਾਲ ਮੰਜੀ ਸਾਹਿਬ ਵਿਖੇ, ਲਾਈਵ ਚੱਲਦਾ ਪਿਆ ਸੀਗਾ।
ਜੀ ਜੀ
ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਬੜੇ ਬੋਲ ਵਾਲੇ ਵੀ ਗਾਏ ਤੇ ਕੱਲ ਪਰਸੋਂ ਦੇ ਵਿੱਚ ਵਿੱਚ ਹੀ ਇੱਕ ਇੰਟਰਵਿਊ ਉਹਨਾਂ ਦੀ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜੇ ਸਰਦਾਰ ਵਲਟੋਹਾ ਸਿੰਘ ਨੇ, ਉਹਨਾਂ ਦੀ ਵਲਟੋਹਾ ਨੇ ਜਿਹੜੇ, ਉਹਨਾਂ ਦੀ ਪੰਥ ਨੂੰ ਦੇਣ ਬੜੀ ਵੱਡੀ ਹੈ, ਉਹਨਾਂ ਨੇ ਕੁਰਬਾਨੀ ਬੜੀ ਵੱਡੀ ਹੈ ਉਹਨਾਂ ਦੀ, ਉਹ ਤਾਂ ਸੰਤਾਂ ਦੀ ਸੱਜੀ ਬਾਂਹ ਵੀ ਰਹੇ ਆ।
ਜੀ ਵਿਰਸਾ ਸਿੰਘ ਵਲਟੋਹਾ ਜੀ। ਵੀਰ ਜੀ, ਜੇ ਹੁਣ ਉਹਨਾਂ ਦੀ ਪਾਰਟੀ ਨੂੰ ਜਾਂ ਪੰਥ ਨੂੰ ਦੇਣ ਹੈ ਤਾਂ ਕੀ ਹੁਣ ਉਹ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗਾਲਾਂ ਕੱਢੀ ਜਾਣਗੇ? ਕੀ ਪੰਥ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੱਧ ਘੱਟ ਬੋਲੀ ਜਾਣਗੇ? ਫਿਰ ਤਾਂ ਇਹਦਾ ਮਤਲਬ ਹੋਇਆ ਨਾ, ਇਹਦਾ ਮਤਲਬ ਤਾਂ ਇਹ ਹੋਇਆ ਅਸੀਂ ਆਪਦੇ ਕੀਤੇ ਹੋਏ ਕੰਮਾਂ ਦੇ ਅਹਿਸਾਨ ਜਤਾ ਰਹੇ ਹਾਂ, ਉਹਨਾਂ ਤੇ ਧਾਕ ਜਮਾ ਰਹੇ ਹਾਂ ਕਿ ਅਸੀਂ ਪੰਥ ਲਈ ਆਹ ਕੰਮ ਕੀਤਾ ਆ।
ਜੀ
ਫਿਰ ਤਾਂ ਇਹਦਾ ਮਤਲਬ ਇਹ ਹੋਇਆ ਨਾ, ਇੱਥੇ ਵੀ ਜੇਕਰ ਗੁਰੂ ਸਾਹਿਬ ਦੇ ਸਿਧਾਂਤ ਦੀ ਗੱਲ ਕਰੀਏ ਤੇ ਕਿੱਥੇ ਗਈ ਨਿਮਰਤਾ?
ਕੋਈ ਉਹ ਵੀ ਸਮਾਂ ਸੀ, ਪੁਰਾਣੇ ਪੁਰਾਣੇ ਸਿੰਘ ਸੇਵਾ ਕਰਕੇ ਭੁੱਲ ਜਾਂਦੇ ਸੀ ਵੀ ਅਸੀਂ ਆਹ ਕੰਮ ਦੇ ਮਹਾਨ ਕਾਰਜ ਲਈ ਕੰਮ ਕੀਤਾ, ਕੋਈ ਸੇਵਾ ਕੀਤੀ ਹੈ। ਤੇ ਇੱਥੇ ਜਿੰਨੇ ਪੰਥ ਲਈ ਕੋਈ ਕੰਮ ਕੀਤਾ ਹੁੰਦਾ, ਇਕੱਲਾ ਉਹ ਹੀ ਨਹੀਂ, ਉਹਦੀਆਂ ਗਾਹਾਂ 10 ਪੀੜ੍ਹੀਆਂ ਵੀ ਅਹਿਸਾਨ ਜਤਾਈ ਜਾਂਦੀਆਂ ਹੁੰਦੀਆਂ ਕਿ ਸਾਡੇ ਪਿਓ ਨੇ ਆਹ ਕੰਮ ਕੀਤਾ ਹੈ।
ਜੀ।
ਨਿਮਰਤਾ ਵੀ ਕੋਈ ਚੀਜ਼ ਹੁੰਦੀ ਹੈ, ਨਿਮਰਤਾ ਦੇ ਵਿੱਚ ਰਹਿ ਕੇ ਹੀ ਮਤਲਬ ਜੇ ਜਦੋਂ ਸਾਡੇ ਕੋਈ ਘਰ ਦਾ ਪਰਿਵਾਰ ਦਾ ਆਦਾ ਨਿੱਜੀ ਮਸਲਾ ਹੁੰਦਾ ਹੈ ਤਾਂ ਕੀ ਅਸੀਂ ਇਸ ਤਰ੍ਹਾਂ ਜਾ ਕੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਹਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਆਪਣੇ? ਬੈਠ ਕੇ ਵੀ ਗੱਲਾਂ ਹੋ ਜਾਂਦੀਆਂ ਹੁੰਦੀਆਂ, ਅਹਿਸਾਨ ਨਹੀਂ ਜਤਾਏ ਜਾਂਦੇ ਹੁੰਦੇ ਕਦੇ ਵੀ ਪੰਥ ਦੀ ਸੇਵਾ ਦੇ ਵਿੱਚ।
ਜੀ।
ਉਹ ਸੇਵਾ ਸੇਵਾ ਨਹੀਂ ਰਹਿ ਕੇ ਅਹਿਸਾਨ ਮੰਨਿਆ ਜਾਂਦਾ ਹੈ।
ਕਿ ਜੇ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਬਾਰਾ ਆ ਜਾਂਦੇ ਨੇ, ਕੀ ਤੁਹਾਨੂੰ ਲੱਗਦਾ ਕਿ ਪਹਿਲਾਂ ਨਾਲੋਂ ਹੋਰ ਬਿਹਤਰ ਹੋ ਸਕਦੀ ਹੈ ਅਕਾਲੀ ਦਲ ਜਾਂ ਹੋਰ ਮਜ਼ਬੂਤ ਹੋ ਸਕਦੀ ਹੈ?
ਦੇਖੋ, ਇਸ ਬਾਰੇ ਭਵਿੱਖ ਦੀ ਕੋਈ ਮੈਂ ਕੋਈ ਜੋਤਸ਼ੀ ਨਹੀਂ, ਭਵਿੱਖਬਾਣੀ ਕਰ ਸਕਦਾ। ਮੈਂ ਤਾਂ ਸਿਰਫ ਇੱਕ ਉਮੀਦ ਅਰਦਾਸ ਹੀ ਕਰ ਸਕਦਾ ਹਾਂ ਕਿ ਗੁਰੂ ਸਾਹਿਬ ਇਹਨਾਂ ਨੂੰ ਸੁਮੱਤ ਬਖਸ਼ਣ ਤੇ ਜੇ ਇਹ ਪਾਰਟੀ ਦੇ ਵਿੱਚ ਦੁਬਾਰਾ ਕਿਸੇ ਅਹੁਦੇ ਤੇ ਆਉਂਦੇ ਆ ਤਾਂ ਅਕਾਲੀ ਦਲ ਨੂੰ ਸਿਰਫ ਇੱਕ ਪੋਲੀਟੀਕਲ ਪਾਰਟੀ ਹੀ ਨਾ ਸਮਝਣ, ਪੰਥਕ ਪਾਰਟੀ ਦੇ ਤੌਰ ਤੇ ਕੰਮ ਕਰਨ, ਪੰਥ ਦੇ ਕਾਰਜਾਂ ਦੇ ਵਿੱਚ ਜੁੜਨ।